ਭਤੀਜਾ ਪੂਰਾ ਹੋ ਗਿਆ ਸੀਗਾ ਜਜ਼ਰੀਏ 'ਚ, ਉਹਦੀ ਅਸੀਂ ਡੈੱਡ ਬੋਡੀ ਲੈਣ ਵਾਸਤੇ ਆਏ ਆਏ ਹੋਏ ਹਾਂ।
ਮੇਰੇ ਚਾਚੇ ਦੀ ਕੁੜੀ ਹੈ ਅਮਰਿੰਦਰ ਕੌਰ ਜੀ, ਇੱਕ ਉਹਨਾਂ ਦੀ ਨੂੰਹ ਹੈ ਜੀ ਮਨਿੰਦਰ ਕੌਰ। ਇਹ ਜਾਰਜੀਆ ਦੇ ਵਿੱਚ ਜੋ ਹਾਦਸਾ ਹੋਇਆ ਸੀ, ਉਹਦੇ ਆ ਰਹੀਆਂ ਨੇ ਜੀ।
ਜਾਰਜੀਆ ਹਾਦਸੇ 'ਚ ਮਰਨ ਵਾਲੇ ਗਿਆਰਾਂ ਦੇ ਵਿੱਚੋਂ ਚਾਰ ਪੰਜਾਬੀਆਂ ਦੇ ਮ੍ਰਿਤਕ ਸਰੀਰ ਅੱਜ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚੇ। ਉਹਨਾਂ ਨੂੰ ਲੈਣ ਦੇ ਲਈ ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਵੀ ਪਹੁੰਚੇ। ਜਿਵੇਂ ਹੀ ਮ੍ਰਿਤਕ ਦੇਹਾਂ ਹਵਾਈ ਅੱਡੇ ਤੇ ਪੁੱਜੀਆਂ ਤਾਂ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ 'ਚ ਗਮਗੀਨ ਮਾਹੌਲ ਬਣ ਗਿਆ। ਕੁਝ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦੱਸਦੀ ਕਿ ਕੇਂਦਰ ਅਤੇ ਡਾਕਟਰ ਓਬਰਾਏ ਦੀ ਮਦਦ ਦੇ ਨਾਲ ਇਹ ਮ੍ਰਿਤਕ ਦੇਹਾਂ ਪੰਜਾਬ ਪਹੁੰਚੀਆਂ ਨੇ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਡਾਕਟਰ ਓਬਰਾਏ ਦਾ ਧੰਨਵਾਦ ਕੀਤਾ ਗਿਆ।
ਹਾਂਜੀ ਭਾਜੀ, ਅੱਜ ਇੱਥੇ ਤੁਸੀਂ ਕਿਵੇਂ ਆਏ ਜੀ ਸਰ?
ਸਰ ਜੀ, ਮੈਂ ਦਲੇਰ ਸਿੰਘ ਸਮਾਣੇ ਤੋਂ ਆਇਆ ਹੋਇਆ ਜੀ। ਮੇਰੇ ਭਤੀਜਾ ਪੂਰਾ ਹੋ ਗਿਆ ਸੀਗਾ ਜਜ਼ਰੀਏ 'ਚ, ਉਹਦੀ ਅਸੀਂ ਡੈੱਡ ਬੋਡੀ ਲੈਣ ਵਾਸਤੇ ਆਏ ਆਏ ਹੋਏ ਹਾਂ ਤੇ ਪੰਜਾਬ ਸਰਕਾਰ ਨੇ ਤੇ ਓਬਰਾਏ ਸਾਹਿਬ ਨੇ ਸਾਡਾ ਬਹੁਤ ਸਹਿਯੋਗ ਕੀਤਾ, ਤਾਂ ਸਾਨੂੰ ਡੈੱਡ ਬੋਡੀ ਜਲਦੀ ਮਿਲ ਗਈ ਹੈ। ਨਾਲੇ ਇੱਥੇ ਪਹੁੰਚ ਸਰਕਾਰ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਅੱਛਾ, ਹਾਦਸਾ ਕੀ ਹੋਇਆ ਸੀ ਉੱਥੇ ਬਾਰੇ ਮਾੜਾ ਜਿਹਾ ਦੱਸੋ।
ਉੱਥੇ ਗੈਸ ਗੈਸ ਕਿੱਥੇ ਬਣ ਗਈ ਜੀ ਰੂਮਾਂ 'ਚ ਜਨਰੇਟਰ ਨਾਲ ਜੀ, ਉਸ ਕਰਕੇ ਹਾਦਸਾ ਹੋ ਗਿਆ ਤੇ ਬਾਰਾਂ ਡੈਥਾਂ ਹੋ ਗਈਆਂ ਇਕੱਠੀਆਂ ਜੀ ਇੱਕ ਨਾਈਟ 'ਚ। ਬੜਾ ਦੁੱਖ ਤਾਂ ਵਾਪਰ ਗਿਆ ਜੀ।
ਤੇ ਇਹ ਡੈੱਡ ਬੋਡੀ ਜਿਹੜੀਆਂ ਇੱਥੇ ਆਈਆਂ ਨੇ, ਇਹਦੇ ਵਿੱਚ ਕਿਹਦਾ ਕਿਹਦਾ ਸਹਿਯੋਗ ਰਿਹਾ ਜ਼ਿਆਦਾ ਜੀ?
ਹਾਂਜੀ, ਇੱਕ ਤੇ ਪੰਜਾਬ ਸਰਕਾਰ ਦਾ ਜੀ, ਇੱਕ ਉੱਥੋਂ ਦੇ ਓਬਰਾਏ ਸਾਹਿਬ ਦਾ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਸਾਰਿਆਂ ਦਾ ਜੀ। ਸ਼ੁਕਰ ਸੱਚੇ ਪਾਤਸ਼ਾਹ ਦੇ ਨਾਲ ਸਾਡੇ ਨਾਲ ਹੈਲਪ ਕੀਤੀ ਹੈ ਤੇ ਸਾਨੂੰ ਡੈੱਡ ਬੋਡੀਆਂ ਅੱਜ ਮਿਲਦੀਆਂ ਜੀ।
ਹਾਂਜੀ, ਅੱਜ ਇੱਥੇ ਤੁਸੀਂ ਕਿਵੇਂ ਆਏ ਆਏ ਜੀ ਇੱਥੇ? ਆਪਣੇ ਬਾਰੇ ਥੋੜ੍ਹਾ ਆਪਣੇ ਬਾਰੇ ਵੀ ਦੱਸਿਓ।
ਅਸੀਂ ਜੀ, ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ। ਮੈਂ ਆਪਣੇ ਚਾਚੇ ਦੇ ਮੁੰਡੇ ਤੇ ਉਹਦੀ ਨੂੰਹ ਦੀ ਡੈੱਡ ਬੋਡੀਆਂ ਲੈਣ ਆਇਆ ਜੀ, ਜੋ ਜਾਰਜੀਆ ਦੇ ਵਿੱਚ ਹਾਦਸਾ ਹੋਇਆ ਸੀ ਅਤੇ ਉਹਦੇ ਰਾਹੀਂ ਇਹ ਡੋ ਡੈੱਡ ਬੋਡੀਆਂ ਸੈਂਟਰ ਸਰਕਾਰ ਅਤੇ ਡਾਕਟਰ ਓਬਰਾਏ ਸਾਹਿਬ ਦੇ ਸਹਿਮਤੀ ਨਾਲ ਵੀ ਇੱਥੇ ਪਹੁੰਚੀਆਂ ਨੇ ਜੀ ਆਪਣੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਜੀ, ਸੈਂਟਰ ਸਰਕਾਰ ਅਤੇ ਡਾਕਟਰ ਓਬਰਾਏ ਸਾਹਿਬ ਦਾ ਜੀ।
ਇਹ ਜਿਹੜੀਆਂ ਜਿਹੜੀਆਂ ਡੈੱਡ ਬੋਡੀਆਂ ਆ ਰਹੀਆਂ, ਇਹਨਾਂ ਦੇ ਨਾਮ ਕੀ ਸੀ, ਕਿੱਥੋਂ ਦੇ ਰਹਿਣ ਵਾਲੇ ਆ ਤੇ ਉੱਥੇ ਕੀ ਹਾਦਸਾ ਵਾਪਰਿਆ ਜੀ?
ਇਹ ਡੈੱਡ ਬੋਡੀਆਂ ਆ ਰਹੀਆਂ ਨੇ ਜੀ, ਚਾ ਮੇਰੇ ਚਾਚੇ ਦੀ ਕੁੜੀ ਹੈ ਅਮਰਿੰਦਰ ਕੌਰ ਜੀ, ਇੱਕ ਉਹਨਾਂ ਦੀ ਨੂੰਹ ਹੈ ਜੀ ਮਨਿੰਦਰ ਕੌਰ। ਇਹ ਜਾਰਜੀਆ ਦੇ ਵਿੱਚ ਜੋ ਹਾਦਸਾ ਹੋਇਆ ਸੀ, ਉਹਦੇ ਆ ਰਹੀਆਂ ਨੇ ਜੀ। ਆਪਣਾ ਪਿੰਡ ਹੈ ਜੀ ਮਹਿਮਾ ਰਾਜਪੁਰਾ, ਜ਼ਿਲ੍ਹਾ ਪਟਿਆਲਾ ਜੀ।
ਹਾਂਜੀ, ਇਹਨਾਂ ਦੇ ਪਰਿਵਾਰ ਦੇ ਪਿੱਛੇ ਕੌਣ ਕੌਣ ਹੈ ਜੀ?
ਮੇਰੇ ਚਾਚਾ ਜੀ ਨੇ ਜੀ, ਜਿਨ੍ਹਾਂ ਤੋਂ ਅੱਖਾਂ ਤੋਂ ਦਿਖਦਾ ਨਹੀਂ ਜੀ ਉਹਨਾਂ ਨੂੰ ਅਤੇ ਲੱਤਾਂ ਤੋਂ ਚੱਲ ਵੀ ਨਹੀਂ ਸਕਦੇ ਹੈਗੇ ਜੀ, ਵਿਸਾਖੀ ਰਾਹੀਂ ਚੱਲਦੇ ਆ ਜੀ। ਇੱਕ ਮਾਤਾ ਜੀ, ਬਸ ਦੋ ਹੀ ਨੇ ਜੀ।
ਅੱਛਾ, ਕਮਾਉਣ ਦਾ ਹੋਰ ਕੌਣ ਕੌਣ ਹੈਗਾ ਜੀ ਉਹਨਾਂ ਦੇ ਘਰ ਜਿਹੜਾ ਵੀ?
ਕਮਾਉਣ ਦਾ ਇਹੀ ਸਾਧਨ ਸੀ ਜੀ, ਜਿਹੜੇ ਬਾਹਰ ਗਏ ਵੇ ਸੀ ਚਾਚਾ ਜੀ ਦੀ ਕੁੜੀ।
ਟਰੱਸਟ ਦੇ ਆਗੂ ਗੋਕਲ ਚੰਦ ਨੇ ਦੱਸਿਆ ਕਿ ਕੇਂਦਰ ਸਰਕਾਰ ਅਤੇ ਡਾਕਟਰ ਓਬਰਾਏ ਦੀ ਮਦਦ ਦੇ ਨਾਲ ਇਹ ਚਾਰ ਨੌਜਵਾਨਾਂ ਦੀਆਂ ਮ੍ਰਿਤਕ ਦੇਹਾਂ ਅੱਜ ਪੰਜਾਬ ਪਹੁੰਚੀਆਂ ਨੇ, ਜਿਨ੍ਹਾਂ 'ਚ ਨਨਾਣ ਭਰਜਾਈ ਅਮਰਿੰਦਰ ਕੌਰ ਤੇ ਮਨਿੰਦਰ ਕੌਰ ਤੋਂ ਇਲਾਵਾ ਗਗਨਦੀਪ ਸਿੰਘ, ਬਰਿੰਦਰ ਸਿੰਘ ਦਾ ਨਾਮ ਵੀ ਸ਼ਾਮਿਲ ਹੈ। ਇਹਨਾਂ ਦੇ ਮ੍ਰਿਤਕ ਸਰੀਰ ਅੱਜ ਹਵਾਈ ਅੱਡੇ ਪਹੁੰਚੇ ਤੇ ਐਂਬੂਲੈਂਸਾਂ ਰਾਹੀਂ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਗਿਆ।
ਤੁਹਾਡਾ ਨਾਂ ਤੇ ਅੱਜ ਤੁਸੀਂ ਇੱਥੇ ਕਿੱਦਾਂ ਆਏ?
ਮੇਰਾ ਨਾਂ ਜੀ ਗੋਕਲ ਚੰਦ ਬੁੱਗੀਪੁਰਾ, ਸਰਬੱਤ ਦਾ ਚੈਰੀਟੇਬਲ ਟਰਸਟ ਮੋਗੇ ਤੋਂ ਮੈਂ ਪ੍ਰੈਜ਼ੀਡੈਂਟ ਹਾਂ ਜੀ। ਅਸੀਂ ਅੱਜ ਜਾਰਜੀਆ ਜਿਹੜੇ ਪਿਛਲੇ ਦਿਨਾਂ 'ਚ ਗੈਸ ਚੜ੍ਹਨ ਨਾਲ ਡੈਥ ਹੋ ਗਈ ਸੀਗੀ ਕਾਫੀ ਮੁੰਡਿਆਂ ਦੀ, ਇੰਡੀਆ ਦੇ ਗਿਆਰਾਂ ਲੜਕਿਆਂ ਦੀ, ਉਹਨਾਂ ਦੇ ਵਿੱਚ ਇੱਕ ਘੱਲ ਕਲਾਂ ਤੋਂ ਇੱਕ ਲੜਕਾ ਸੀਗਾ ਗਗਨਦੀਪ ਸਿੰਘ, ਜਿਨ੍ਹਾਂ ਦੀ ਉਮਰ ਚੌਵੀ ਕੁ ਸਾਲ ਸੀ। ਉਹਨਾਂ ਦੀ ਅੱਜ ਡੈੱਡ ਬੋਡੀ ਲੈਣ ਆਏ ਸੀਗੇ, ਨਾਲ ਉਹਨਾਂ ਦੇ ਫਾਦਰ ਸਾਹਿਬ ਆਏ ਆ, ਕਿਉਂਕਿ ਇਹਨਾਂ ਦੀ ਕੋਈ ਕੰਡੀਸ਼ਨ ਬਾਹਲੀ ਵਧੀਆ ਨਹੀਂ ਗੀ, ਬਹੁਤ ਗਰੀਬ ਪਰਿਵਾਰ ਹੈ ਇਹ, ਬਹੁਤ ਦਿਹਾੜੀ ਦੱਪਾ ਕਰਕੇ ਬਹੁਤ ਮੁਸ਼ਕਲ ਨਾਲ ਬੱਚਾ ਬਾਹਰ ਭੇਜਿਆ ਸੀ ਇਹਨਾਂ ਨੇ, ਇਕੱਲਾ ਹੀ ਉਹ ਸਹਾਰਾ ਸੀਗਾ। ਮਕਾਨ ਦੀ ਵੀ ਹਾਲਤ ਬਹੁਤ ਖਸਤਾ ਇਹਨਾਂ ਦੀ ਹੈਗੀ ਹੈ, ਕਿਉਂਕਿ ਸਾਡੇ ਓਬਰਾਏ ਸਾਹਿਬ ਵੱਲੋਂ ਜਿਹੜੇ ਮੈਨੇਜ ਡਾਇਰੈਕਟਰ ਹੈ ਇਸ ਸੰਸਥਾ ਦੇ, ਉਹਨਾਂ ਵੱਲੋਂ ਹਰ ਸੰਭਵ ਕੋਸ਼ਿਸ਼ ਕਰਨ ਦੇ, ਹਰ ਸੰਭਵ ਕੋਸ਼ਿਸ਼ ਕਰਨੀ ਉਹਨਾਂ ਨੇ, ਸਭ ਕੁਛ ਇਹਨਾਂ ਦਾ ਜੋ ਵੀ ਬਣਦਾ ਹੈਗਾ ਉਹ ਇਹਨਾਂ ਨੂੰ ਦੇਣਗੇ ਉਹ। ਅਤੇ ਭੋਗ ਦੇ ਉੱਤੇ ਅਸੀਂ ਦੱਸਾਂਗੇ ਕੀ ਕੁਛ ਉਹਨਾਂ ਨੇ ਕਰਨਾ ਆਪਦੇ ਵੱਲੋਂ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਸਾਰੀ ਡੈੱਡ ਬੋਡੀਆਂ ਪਹੁੰਚਾਉਣ ਦੀ ਹੁੰਦੀ ਹੈ, ਕਿਸੇ ਵੀ ਮਦਦ ਹੁੰਦੀ ਹੈ ਜੇ ਗੌਰਮੈਂਟ ਨਹੀਂ ਕਰਦੀ, ਉਹ ਡੈੱਡ ਬੋਡੀ ਭੇਜਣ ਦਾ ਸਾਰਾ ਪ੍ਰਬੰਧ ਉਹੀ ਕਰਦੇ ਆ ਜੀ ਅੱਗੇ ਜੀ।
ਸੈਂਟਰ ਗੌਰਮੈਂਟ ਨੇ ਮਦਦ ਕੀਤੀ।
ਸੈਂਟਰ ਇੱਕ ਹੀ ਸੈਂਟਰ ਗੌਰਮੈਂਟ ਨੇ ਮਦਦ ਕੀਤੀ ਆ, ਓਬਰਾਏ ਸਾਹਿਬ ਨਾਲ ਟੱਚ ਸੀਗੇ, ਉਹਨਾਂ ਨੂੰ ਸਾਰੇ ਸਮੇਂ ਸਮੇਂ ਸਿਰ ਸਾਰੀਆਂ ਦੱਸੀ ਜਾਂਦੇ ਵੀ ਇੱਥੇ ਆਹ ਕੁਛ ਆ, ਐਂ ਆ, ਕਿਉਂਕਿ ਕਿ ਸੈਂਟਰ ਗੌਰਮੈਂਟ ਨੇ ਸਾਰੀਆਂ ਡੈੱਡ ਬੋਡੀਆਂ ਇੱਥੇ ਅੰਮ੍ਰਿਤਸਰ ਭੇਜੀਆਂ। ਅਸੀਂ ਅੱਜ ਐਂਬੂਲੈਂਸ ਲੈ ਕੇ ਇੱਥੇ ਪਹੁੰਚੇ ਹਾਂ, ਨਾਲ ਉਹਨਾਂ ਦੇ ਫਾਦਰ ਸਾਹਿਬ ਇਹ ਪਹੁੰਚੇ, ਜੋ ਇਕੱਲੇ ਰਹਿ ਗਏ। ਬਹੁਤ ਗੰਭੀਰ ਮਸਲਾ ਜੀ ਇਹਨਾਂ ਦਾ, ਕਿਉਂਕਿ ਇਕੱਲਾ ਕਮਾਊ ਪੁੱਤ ਸੀਗਾ, ਅਤੇ ਇਹਨਾਂ ਨੂੰ ਵੀ ਆਸ ਹੈਗੀ ਹੈ ਵੀ ਉਹ ਕੰਪਨੀ ਵੱਲੋਂ ਜਾਂ ਗੌਰਮੈਂਟ ਵੱਲੋਂ ਜਾਂ ਟਰਸਟ ਵੱਲੋਂ ਸਾਡੀ ਕੋਈ ਮਦਦ ਕੀਤੀ ਜਾਵੇ ਜੀ।
ਦੱਸਦੇ ਕਿ ਪਿਛਲੇ ਦਿਨੀ ਜਾਰਜੀਆ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਸੀ। ਬਰਫੀਲੇ ਤੂਫਾਨ ਦੌਰਾਨ ਬਿਜਲੀ ਜਾਣ ਅਤੇ ਕਮਰਾ ਬੰਦ ਹੋਣ ਕਾਰਨ ਇਹਨਾਂ ਦਾ ਦਮ ਘੁੱਟ ਗਿਆ ਸੀ, ਜਿਸ ਕਾਰਨ ਇਹ ਵੱਡੀ ਦੁਰਘਟਨਾ ਵਾਪਰੀ ਸੀ। ਦੱਸਦੇ ਕਿ ਇਸ ਦਰਦਨਾਕ ਹਾਦਸੇ ਦੇ ਵਿੱਚ ਗਿਆਰਾਂ ਭਾਰਤੀਆਂ ਦੀ ਮੌਤ ਹੋ ਗਈ ਸੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.